ਸਤਸੰਗ ਦੇ ਵਿੱਚ ਬੈਠਿਆ ਹੋਇਆ ਵੀ ਕੋਈ ਬਾਣੀ ਨਾਲੋਂ, ਸ਼ਬਦ ਨਾਲੋਂ ਆਪਣਾ ਸੰਬੰਧ ਤੋੜ ਸਕਦਾ ਹੈ। ਤੋ ਬੈਠਾ ਤੇ ਸਤਸੰਗ ਵਿੱਚ ਹੈ, ਜੁੜਿਆ ਤੇ ਦਰਖਤ ਨਾਲ ਹੈ, ਪਰ ਅੰਦਰੋਂ ਸੰਬੰਧ ਟੁੱਟਾ ਹੋਣ ਕਰਕੇ ਸੁੱਕ ਗਿਆ ਹੈ। ਜੇ ਸੁੱਕ ਗਿਆ ਤਾਂ ਫਿਰ ਇੱਕ ਦੂਸਰਾ ਵੀ ਖਤਰਾ ਹੈ, ਇਹ ਝੜ ਵੀ ਸਕਦਾ ਹੈ। ਕਿਸੇ ਦਿਨ ਐਸਾ ਵਾਸਨਾ ਦਾ ਝੱਖੜ ਝੁੱਲਦਾ ਹੈ, ਇਹ ਟੁੱਟ ਜਾਂਦਾ ਹੈ। ਹੁਣ ਸਤਸੰਗ ਵਿੱਚ ਬੈਠਾ ਵੀ ਕੋਈ ਨਹੀਂ, ਹੁਣ ਆਉਣਾ ਵੀ ਨਸੀਬ ਨਹੀਂ ਹੋਇਆ। ਹੁਣ ਵਾਸਨਾ ਦੀ ਪਵਨ ਇਤਨਾ ਦੂਰ ਲੈ ਜਾਂਦੀ ਏ, ਇਤਨਾ ਦੂਰ ਲੈ ਜਾਂਦੀ ਏ, ਤਰ੍ਹਾਂ ਤਰ੍ਹਾਂ ਦੇ ਜਨਮ ਤੇ ਮਰਨ ਦੇ ਚੱਕਰ ਦੇ ਜੋ ਹੈ ਪਾ ਦਿੰਦੀ ਏ। ਤੋ ਸਾਹਿਬਾਂ ਨੇ ਇਹ ਬੜਾ ਸੁੰਦਰ ਇੱਕ ਉਦਾਹਰਣ ਦਿੱਤਾ ਹੈ। ਪੱਤਰ ਭੁਰਜੇੜ ਝੜੀਆਂ ਨੇ ਜੜੀਆਂ ਭੇਦ ਸੰਪਤਾ, ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੌਨ ਬਾਸਰੋ ਰੈਣੀ।